Janta di awaz channel ਦੇਖਦੇ ਸਾਰੇ ਲੋਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਭੋਤਨਾ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਅੱਜ ਬਹੁਤ ਸਾਰੇ ਪਰਿਵਾਰ ਦੀਆਂ ਤੁਹਾਨੂੰ ਅਸੀਂ ਵੀਡੀਓ ਦਿਖਾਈਆਂ ਨੇ, ਪਰਿਵਾਰ ਦੇ ਘਰਾਂ ਦੇ ਹਾਲਾਤ ਦਿਖਾਏ ਨੇ ਕਿ ਪਰਿਵਾਰ ਜਿਹੜਾ ਇਸ ਬਾਰਿਸ਼ ਦੇ ਕਿਵੇਂ ਪੀੜਤ ਹੋਇਆ, ਇਸ ਬਾਰਿਸ਼ ਦਾ ਕਿਵੇਂ ਸ਼ਿਕਾਰ ਹੋਇਆ ਹਨਾ। ਹਰ ਘਰ ਦੇ ਵਿੱਚ ਬੜੇ ਮਾੜੇ ਹਾਲਾਤ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂਗੇ ਕਿ ਪਾਣੀ ਉਹਨਾਂ ਦੇ ਟਿਪ ਟਿਪ ਕਰਕੇ ਜਿਹੜਾ ਚੋਂਦਾ ਹੈਗਾ, ਜਿਹੜੇ ਘਰ ਦਾ ਸਮਾਨ ਹੈ, ਖਾਣ ਪੀਣ ਦੇ ਸਮਾਨ ਤੋਂ ਲੈ ਕੇ ਕਾਫੀ ਮਤਲਬ ਖਰਾਬ ਹੋਇਆ। ਸਾਡੇ ਨਾਲ ਇਹ ਵੀ ਲੋੜਵੰਦ ਪਰਿਵਾਰ ਹੈ, ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ। ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤ ਹੈਗਾ ਜੀ।
ਹਾਂਜੀ, ਕੀ ਕਹੋਗੇ ਜਿਹੜਾ ਮੀਂਹ ਦੀ ਬਾਰਿਸ਼ ਦੇ ਵਿੱਚ ਤੁਹਾਡਾ ਜਿਹੜਾ ਮਕਾਨ ਆ?
ਲਗਾਤਾਰ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਗਾ ਜੀ, ਸਾਡੇ ਕੰਮ ਕਾਰ ਸਾਰੇ ਬੰਦ ਨੇ ਗੇ, ਸਾਡੇ ਬੱਚੇ ਨੇ ਛੋਟੇ ਛੋਟੇ, ਸਾਡੇ ਘਰ ਦੀਆਂ ਛੱਤਾਂ ਇੰਨੀਆਂ ਜ਼ਿਆਦਾ ਚੋ ਰਹੀਆਂ ਨੇ ਵੀ ਸਾਡੇ ਬੈਠਣ ਖੜ੍ਹਨ ਨੂੰ ਵੀ ਥਾਂ ਨਹੀਂ ਹੈਗਾ।
ਹੂੰ।
ਸਾਡਾ ਸਾਰਾ ਜਿਹੜਾ ਖਾਣ ਪੀਣ ਵਾਲਾ ਸਮਾਨ ਉਹ ਵੀ ਸਾਡਾ ਖਰਾਬ ਹੋਇਆ ਪਿਆ ਸਾਰਾ ਹੀ।
ਜਿਹੜਾ
ਸਾਡਾ ਸਾਰਾ ਘਰ ਚੋਈ ਜਾਂਦਾ, ਕਿਤੇ ਵੀ ਬੈਠਣ ਨੂੰ ਥਾਂ ਨਹੀਂ ਅਤੇ ਸਮਾਨ ਵੀ ਸਾਰਾ ਬਾਹਰ ਕੱਢ ਚੁੱਕੇ ਆਂਗੇ, ਸਮਾਨ ਵੀ ਘਰਾਂ 'ਚ ਰੱਖਿਆ ਗਾ ਕਿਸੇ ਦੇ ਜੀ।
ਜਿਹੜਾ ਮਤਲਬ ਤੁਹਾਡਾ ਮਤਲਬ ਠੇਕੇ ਦਾ ਸਮਾਨ ਸੀ, ਉਹ ਵੀ ਮਤਲਬ ਕਿ ਸ਼ਿਫਟ ਕੀਤਾ ਕਰਕੇ?
ਹਾਂਜੀ, ਜਿਹੜਾ ਉਹਨਾਂ ਨੇ ਦਿੱਤਾ ਸੀ ਉਹ ਵੀ ਅਸੀਂ ਕਿਸੇ ਦੇ ਘਰੇ ਰੱਖਿਆ, ਸਾਰਾ ਪਾਣੀ ਨਾਲ ਭਰ ਚੁੱਕਿਆ ਜੀ, ਖਰਾਬ ਹੋ ਚੁੱਕਿਆ ਗਾ।
ਹੂੰ।
ਛੱਤ ਵੀ ਸਾਰੀ ਚੋਈ ਜਾਂਦੀ ਹੈ ਜੀ।
ਚਲੋ ਦੇਖੋ, ਇੱਥੇ ਬੜੇ ਦਾਨੀ ਸੱਜਣ ਨੇ ਹਨਾ, ਬੜੇ ਲੋਕ ਐਸੇ ਇਨਸਾਨ ਨੇ, ਜਿਵੇਂ ਪੰਜਾਬ ਗੁਰੂਆਂ ਦੀ ਧਰਤੀ ਹੈ, ਇੱਥੇ ਹਮੇਸ਼ਾ ਚੜ੍ਹ ਵੱਧ ਕੇ ਲੋੜਵੰਦ ਪਰਿਵਾਰ ਦੀ ਉਹਨਾਂ ਨੇ ਮਦਦ ਕੀਤੀ ਤੇ ਵਾਹਿਗੁਰੂ ਛੋਟੇ ਤੇ ਮਿਹਰ ਕਰੂਗਾ, ਕੋਈ ਭਾਵ ਹੋਣ ਦੀ ਲੋੜ ਨਹੀਂ। ਸਾਡੇ ਚੈਨਲ ਦੇ ਮਾਧਿਅਮ ਤੇ ਕੀ ਕਹਿਣਾ ਚਾਹੋ?
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦੀ ਹੈਗੀ।
ਘਰ ਦੇ ਵਿੱਚ ਮਤਲਬ ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ?
ਇਹ ਵੀ ਬਸ ਦਿਹਾੜੀ ਕਰਦੇ ਨੇ, ਮਜ਼ਦੂਰੀ ਕਰਦੇ ਨੇਗੇ। ਮੰਮੀ ਨੇਗੇ, ਉਹ ਵੀ ਬਸ ਕੰਮ 'ਤੇ ਜਾਂਦੇ ਨੇ ਜੀ, ਬਸ ਦਿਹਾੜੀ ਜੋਤਾ ਕਰਦੇ ਨੇਗੇ। ਬੱਚੇ ਨੇਗੇ ਛੋਟੇ ਛੋਟੇ।
ਉਹਦੇ ਨਾਲ ਟਾਈਮ ਪਾਸ ਔਖਾ ਹੁੰਦਾ।
ਹਾਂਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਨੇ ਜੀ, ਗੁੜੀਆ ਗੀ, ਬੇਟਾ ਗਾ ਜੀ, ਉਹ ਛੋਟੇ ਛੋਟੇ ਨੇ ਜਮਾਂ ਹੀ, ਉਹਨਾਂ ਦੇ ਵੀ ਬੈਠਣ ਖੜ੍ਹਨ ਨੂੰ ਕਿਤੇ ਥਾਂ ਨਹੀਂ ਹੈਗਾ ਜੀ।
ਸਾਡੇ ਨਾਲ ਮਾਤਾ ਮੌਜੂਦ ਹੈ, ਆਪਾਂ ਦੋ ਮਿੰਟ ਉਹਨਾਂ ਨਾਲ ਗੱਲ ਸਾਂਝੀ ਕਰਾਂਗੇ ਕਿ ਮਾਤਾ ਦਾ ਕੀ ਕਹਿਣਾ ਗਾ। ਹਾਂਜੀ ਮਾਤਾ, ਕੀ ਕਹੋਗੇ?
ਕੰਮ ਕਾਰ ਪੁੱਤ ਕੋਈ ਨਹੀਂ ਚੱਲਦਾ ਗਾ। ਮੀਂਹ ਦੇ ਕਾਰਨ ਮੀਂਹ ਹਟਿਆ ਨਹੀਂ, ਬਹੁਤ ਦਿਨ ਹੋ ਗਏ। ਸਾਡਾ ਤਾਂ ਸਮਾਨ ਸਾਰਾ ਭਿੱਜੀ ਜਾਂਦਾ ਸੀ, ਸਾਡਾ ਖਾਣ ਪੀਣ ਨੂੰ ਵੀ ਕੁਛ ਨਹੀਂ।
ਚਲੋ ਕੋਈ ਨੀ, ਭਾਵੁਕ ਨਾ ਹੋਵੋ, ਕੋਈ ਨੀ।
ਛੋਟੇ ਛੋਟੇ ਬੱਚੇ, ਸਾਰੀ ਛੱਤ ਚੋਈ ਜਾਂਦੀ ਹੈ, ਕੋਈ ਹਾਲ ਨਹੀਂ।
ਬਸ।
ਕੋਈ ਨੀ। ਕਿਉਂਕਿ ਦੋਸਤੋ ਮਾਤਾ ਭਾਵੁਕ ਹੋ ਗਏ ਨੇ ਨਾ, ਜਦੋਂ ਕਹਿੰਦੇ ਦੁੱਖ ਦੀ ਘੜੀ ਹੁੰਦੀ ਹੈ ਤਾਂ ਬੰਦਾ ਆਪ ਨੂੰ ਪਤਾ ਹੈ ਨਾ, ਜੋ ਜਿਸ ਪੀੜਤ ਵਿੱਚ ਪਰਿਵਾਰ ਗੁਜ਼ਰਦਾ ਹੋਵੇ ਤਾਂ ਕਿੱਦਾਂ ਹੁੰਦਾ ਨਾ। ਮਾਤਾ ਭਾਵੁਕ ਹੋਏ ਨੇ। ਆਪਾਂ ਦੁਬਾਰੇ ਕੁੜੀਆਂ ਕੋਲੇ ਫਿਰ ਵਾਪਸ ਜਾਵਾਂਗੇ। ਤਾਂ ਆਪਾਂ ਦੋਸਤੋ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਪਰਿਵਾਰ ਨੂੰ ਦੇਖਿਆ ਹਨਾ, ਤਾਂ ਇਹ ਪਰਿਵਾਰ ਨੂੰ ਤੁਹਾਡਾ ਅਸੀਂ ਕਹਾਂਗੇ ਕਿ ਆਪਣਾ ਮੋਬਾਈਲ ਨੰਬਰ ਵੀ ਇੱਥੋਂ ਚੱਲੀ ਥੋੜ੍ਹਾ ਮੋਬਾਈਲ ਇੱਧਰ ਨੂੰ ਕਰ ਦਿਓ, ਬਸ ਸਹੀ ਹੈ। ਤੇ ਪਰਿਵਾਰ ਨੂੰ ਮੈਂ ਕਹੂੰਗਾ ਕਿ ਆਪਣਾ ਮੋਬਾਈਲ ਨੰਬਰ ਦੱਸਣਗੇ। ਤੁਸੀਂ ਇਸ ਪਰਿਵਾਰ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਗਾ, ਉਹ ਚੁੱਪ ਕਰਾਏ ਬੱਚਿਆਂ ਨੂੰ ਜੀ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿੰਦਾ ਹੁੰਦਾ ਕਿ ਬਹੁਤ ਸਾਰੇ ਲੋਕ ਐਸੇ ਲੋਕ ਨੇ ਕਿ ਜਿਹੜੇ ਕਿਸੇ ਦਾ ਅਕਾਊਂਟ ਲਾ ਕੇ ਆਪਣੇ ਜਿਹੜੇ ਪੈਸਾ ਆਪਣੇ ਅਕਾਊਂਟ 'ਚ ਲੈ ਜਾਂਦੇ ਆ ਨਾ। ਤਾਂ ਮੈਂ ਤੁਹਾਨੂੰ ਪਰਿਵਾਰ ਨਾਲ ਸਿੱਧੀ ਗੱਲ ਤੁਹਾਡੀ ਕਰਵਾ ਰਿਹਾ, ਇਹਨਾਂ ਦਾ ਅਕਾਊਂਟ ਨੰਬਰ ਦੱਸਾਂਗਾ, ਮੋਬਾਈਲ ਨੰਬਰ ਦੱਸਾਂਗਾ, ਤਾਂ ਕਿ ਤੁਸੀਂ ਆਪਣਾ ਜੋ ਵੀ ਇਹਨੇ ਮਦਦ ਕਰਨੀ ਸਿੱਧੀ ਇਸ ਪਰਿਵਾਰ ਦੀ ਤੁਸੀਂ ਮਦਦ ਕਰ ਸਕਦੇ ਹੋ। ਹਾਂਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ ਕਰਦਾ?
ਸਾਡਾ ਘਰ ਦਾ ਨੰਬਰ 9653134131 ਹੈ ਜੀ।
ਦੁਬਾਰਾ ਦੱਸ ਦਿਓ।
9653134131।
ਲਾਸਟ ਦੇ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਕਹੋਗੇ?
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਹੈਲਪ ਕੀਤੀ ਜਾਵੇ।
ਦੋਸਤੋ, ਇਹ ਸੀਗਾ ਲੋੜਵੰਦ ਪਰਿਵਾਰ। ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤੀ ਜਾਣਦੇ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਨੇ, ਪਾਣੀ ਨੇ ਪੂਰਾ ਕਹਿਰ ਮਚਾਇਆ ਹੋਇਆ। ਇਸ ਪਰਿਵਾਰ ਦੇ ਵੀ ਦੋ ਕਮਰੇ ਨੇ, ਦੋਨੇ ਹੀ ਇੰਨੇ ਜ਼ਿਆਦਾ ਚੋਂਦੇ ਨੇ ਕਿ ਖੜਨ ਵਾਸਤੇ, ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਬਚੀ। ਬੜੇ ਹਾਲਾਤਾਂ ਵਿੱਚ ਗੁਜ਼ਰਿਆ ਪਰਿਵਾਰ, ਪੂਰਾ ਪੰਜਾਬ ਹੀ ਗੁਜ਼ਰਿਆ। ਪਰ ਫਿਰ ਵੀ ਜਿਵੇਂ ਆਪਾਂ ਕਹਿੰਦੇ ਕਿ ਅੱਜ ਆਪਣੇ ਜਿਹੜੀ ਪੰਜਾਬੀ ਨੇ ਜਾਂ ਆਪਣੀ ਜਿਹੜੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਹਮੇਸ਼ਾ ਚੜ੍ਹ ਵੱਧ ਕੇ ਇੱਕ ਦੂਜੇ ਦੇ ਨਾਲ ਖੜ੍ਹ ਕੇ ਇੱਕ ਦੂਜੇ ਪਰਿਵਾਰ ਦੀ ਮਦਦ ਕੀਤੀ ਹੈ ਨਾ। ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਸੀਂ ਇਸ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਦੱਸ ਦਿੱਤਾ, ਇਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਤੁਹਾਨੂੰ ਦਵਾਂਗੇ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਜਿਵੇਂ ਤੁਹਾਨੂੰ ਮੈਂ ਅਕਸਰ ਵੀਡੀਓ ਵਿੱਚ ਕਹਿੰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਹੈ ਜਿਹੜੇ ਬਹੁਤ ਵਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਗੱਲ ਕਰੀਏ ਕਿ ਇਸ ਪਰਿਵਾਰ ਦੇ ਅੱਜ ਜਿਵੇਂ ਕਾਗਜ਼ ਆਪਾਂ ਕਹਿੰਦੇ ਕਾਗਜ਼ ਛੱਤ ਤੇ ਪਾਇਆ ਜਾਂਦਾ ਹੈਗਾ, ਉਸ ਕਾਗਜ਼ ਦੀ ਵੀ ਇੰਨੀ ਜ਼ਿਆਦਾ ਛੋਟ ਪਈ ਹੋਈ ਹੈ, ਇੰਨੀ ਜ਼ਿਆਦਾ ਘਾਟ ਪਈ ਹੋਈ ਆ, ਇਸ ਪਰਿਵਾਰ ਦੇ ਜਿਹੜਾ ਛੱਤ ਉੱਤੇ ਕਾਗਜ਼ ਪਾਉਣ ਲਈ ਵੀ ਨਹੀਂ ਹੈਗਾ ਗਾ। ਤਾਂ ਜਿਹੜਾ ਛੱਤ ਆ ਪੂਰੀ ਇੰਨੀ ਜ਼ਿਆਦਾ ਸਿਮ ਰਹੀ ਆ, ਇਹਨਾਂ ਦਾ ਪੂਰਾ ਸਮਾਨ ਹੈ ਪੂਰਾ ਭਿੱਜ ਕੇ ਪੂਰਾ ਜਿਵੇਂ ਕਿ ਤਹਿਸ ਨਹਿਸ ਹੋ ਚੁੱਕਿਆ ਹੈਗਾ। ਇਹਨਾਂ ਦਾ ਜਿਹੜਾ ਸਮਾਨ ਹੈ ਉਹ ਵੀ ਬਚਾਉਂਦੇ ਬਚਾਉਂਦੇ ਮਤਲਬ ਕਿ ਇਹਦੇ ਘਰ 'ਚ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਫਿਰ ਵੀ ਸਮਾਨ ਇਹਨਾਂ ਦਾ ਪੂਰਾ ਸਮਾਨ ਭਿੱਜ ਚੁੱਕਿਆ। ਭਲੀ ਭਾਂਤੀ ਜਾਣਦੇ ਜਿਹੜਾ ਸਮਾਨ ਭਿੱਜ ਜਾਂਦਾ ਉਹਦੀ ਕਿੰਨਾ ਕੁ ਸਾਫ਼ ਸੁਥਰਾ ਰਹਿੰਦਾ, ਕਿੰਨਾ ਕੁ ਵਰਤਣਯੋਗ ਰਹਿੰਦਾ ਗਾ, ਉਹ ਖਰਾਬ ਹੋ ਜਾਂਦਾ ਨਾ। ਇਸ ਪਰਿਵਾਰ ਨਾਲ ਤੁਹਾਨੂੰ ਅਸੀਂ ਮਿਲਾਇਆ। ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਹ ਲੋੜਵੰਦ ਪਰਿਵਾਰ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।